ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ। ਹੁਣ ਹੁਣ ਫਤਿਹ ਵਲੌਗ ਸ਼ੁਰੂ ਕਰੂਗਾ, ਚਲੋ।
ਸਤਿ ਸ਼੍ਰੀ ਅਕਾਲ ਜੀ ਸਰ, welcome to vlog. Subscribe ਕਰੋ, ਸ਼ੇਅਰ ਕਰੋ। ਹੁਣ ਮੰਮਾ ਕਰਨਗੇ ਵਲੌਗ ਸ਼ੁਰੂ।
ਤੇ ਅੱਜ ਅਸੀਂ ਵਲੌਗ ਸ਼ੁਰੂ ਕਰ ਰਹੇ ਹਾਂ ਰਾਤ ਦੇ ਗਿਆਰਾਂ ਵਜੇ। ਮੈਂ ਤੇ ਫਤਿਹ ਜਾਗ ਰਹੇ ਹਾਂ because ਕਿਉਂਕਿ ਦੀਦੀ ਹੋਰਾਂ ਨੇ ਆਣਾ ਉੱਥੋਂ ਵਾਪਸ ਮੰਮੀ ਹੋਰਾਂ ਤੋਂ, ਤੇ ਉਹ ਸਾਡੇ ਕੋਲ ਹੀ ਆ ਰਹੇ ਨੇ।
ਕਿਉਂ?
That's why we are waiting.
ਕਿਉਂ?
ਕਿਉਂ ਕੀ ਕਿਉਂ?
ਤੁਸੀਂ ਸੋਣਾ ਨਹੀਂ ਆ ਕਦੇ ਹੁਣ ਉਹਨਾਂ ਨੇ?
ਸੋਣਾ ਏ, ਸੋਣਾ ਏ, ਨੀਨੀ ਆ ਰਹੀ ਹੈ, ਬਟ ਉਹ ਪਹੁੰਚਣ ਵਾਲੇ ਨੇ ਤੇ ਉਹਨਾਂ ਦੀ ਵੇਟ ਕਰ ਰਹੇ ਆ।
ਤੁਸੀਂ ਕਹਿ ਰਹੇ ਹੋ।
ਤੇ ਫਤਿਹ ਨੂੰ ਸਪੈਸ਼ਲੀ ਉਹਨਾਂ ਨੇ ਕਿਹਾ ਸੀ ਕਿ ਫਤਿਹ ਜੀ ਤੁਸੀਂ ਸੋਇਓ ਨਾ, ਅਸੀਂ ਤੁਹਾਨੂੰ ਮਿਲਣਾ ਹੈ, ਕਿਉਂਕਿ ਫਿਰ ਸਵੇਰੇ ਉਹਨਾਂ ਨੇ ਚਲੇ ਜਾਣਾ ਹੈ।
ਯਾਰ ਮੈਨੂੰ ਵੈਸੇ ਵੀ ਨੀਂਦ ਆ ਰਹੀ, ਪਰ ਮੈਂ ਸੋਣਾ ਨਹੀਂ, ਅੱਖਾਂ ਖੋਲ ਕੇ ਰੱਖੀਆਂ ਨੇ।
ਅੱਛਾ ਜੀ, ਤੇ ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ। ਉਹ ਆ ਗਏ ਮੰਮਾ, ਆ ਗਏ,
ਉਹ ਆ ਗਿਆ।
ਹਾਂ, ਚਾਬੀ ਲੱਭ।
ਉੱਥੇ ਹੀ ਪਈਆਂ ਚਾਬੀਆਂ।
ਹਾਂ, ਸੋਹਣਾ ਲੱਭੀ ਜਾਂਦੀ।
ਉਹ ਜੀ ਅਸੀਂ ਵੈਸੇ ਹੀ ਬੈਠੇ ਬੈਠੇ ਸੋਚਿਆ ਕਿ ਵਲੌਗ ਸ਼ੁਰੂ ਕਰਦੇ ਆ ਤੇ ਉਹ ਆ ਹੀ ਗਏ ਨੇ। ਗਿਆਰਾਂ ਵੱਜ ਚੁੱਕੇ ਨੇ, ਰਾਈਟ ਗਿਆਰਾਂ ਵਜੇ ਉਹ ਪਹੁੰਚੇ ਨੇ ਤੇ ਫਤਿਹ ਮੇਰੇ ਤੋਂ ਪਹਿਲਾਂ ਭੱਜ ਕੇ ਪਹੁੰਚ ਚੁੱਕਿਆ ਆ ਤੇ ਅੰਮਾ ਨੂੰ ਚਾਬੀ ਨਹੀਂ ਸੀ ਲੱਭ ਰਹੀ। ਜੀ ਬੰਦੇ ਆ ਚੁੱਕੇ ਨੇ, ਲਾਨੀ ਆ ਮੈਂ।
ਬਾਹਰ ਲੈਟ ਲਾ ਦੇ ਗਗਨ।
ਸੋਨੂੰ ਉਹਨਾਂ ਦੀ ਐਕਸਾਈਟਮੈਂਟ 'ਚ ਮੈਂ ਬਾਹਰਲੀ ਲਾਈਟ ਹੀ ਲਾਣੀ ਭੁੱਲ ਗਈ ਆ। ਚੱਕੋ ਜੀ,
ਕਿਉਂ?
ਦਿਨ ਚੜ ਗਿਆ ਦਾ ਏ।
ਹਾਏ, ਕੱਪੜੇ ਤਾਂ ਗਿੱਲੇ, ਮੁਸ਼ਕ ਮਾਰ ਦੇਣੇ ਨੇ।
ਨਹੀਂ ਨਹੀਂ, ਬਸ ਉਰੇ ਹੀ ਖਿਲਾਰ ਦੇ। ਅੱਗੇ ਕਹਿ ਤਾਂ ਮਰੂਤੀ ਆਈ, ਹੁਣ ਸਿਰਫ ਕੱਪੜੇ ਸੁਕਾਉਣ ਨੂੰ ਹੀ ਰੱਖੀ ਹੈ। ਓ ਮਾਈ ਗੋਡ, ਲਾਈਟਾਂ ਹੀ ਬਹੁਤ ਪੈਂਦੀਆਂ ਨੇ। ਫਤਿਹ ਬਹੁਤ ਜ਼ਿਆਦਾ ਐਕਸਾਈਟਡ ਹੈ। ਸਾਈਡ ਤੇ ਰਹਿ, ਸਾਈਡ ਤੇ।
ਬਸ ਅੱਗੇ ਚਾੜਨਾ।
ਫਿਰ ਕੀ ਹੋ ਗਿਆ, ਸਕ੍ਰੈਚ ਪੈ ਜੂ ਮਾਸਾ, ਕਿੱਡੀ ਗੱਲ ਹੈ।
ਉਹ ਬੁੜੇ ਨੂੰ ਗੇਟ ਬੰਦ ਕਰ ਰੱਖਿਆ ਹੋਇਆ।
ਸਕ੍ਰੈਚ ਚੱਲ ਵਜੋ।
ਉਹ ਵੇਖਾਂ ਪਿਓ ਸਾਰਿਆਂ ਦਾ ਉਹ। ਆਹੋ, ਸੌਣ ਵਾਲਾ ਨਜ਼ਰ ਆਉਂਦੀ।
ਲੈ ਇਹ ਤੇ ਕਿਤੇ ਹੋਰ ਨਾ
ਗੇਟ ਲੱਗਣ ਦਾ ਵੇਖ। ਚਾਬੀ ਤੇ ਕੱਢ ਲੈ ਚਾਬੀ, ਮਗਰ ਚੋਰਾਂ ਨੇ ਕੱਢਣੀ ਹੈ।
ਚੋਬੀ ਆਪੇ ਚੋਰ ਕੱਢ ਕੇ ਅੰਦਰ ਆ ਜਾਣਗੇ।
ਆ ਚੁੱਪ ਕੇ ਅੰਦਰ ਬੈਠੀ ਹੈ।
ਭਾਈ ਕਿੱਧਰ ਨਿਕਲੋਗੇ? ਉਧਰ ਨਿਕਲਣ ਦੇ ਪਰਲੇ ਪਾਸੇ ਨੂੰ।
ਨਿਕਲ ਜਾਣੇ ਇੱਥੋਂ। ਜਾ ਪਰਨੀ, ਤੂੰ ਲਾ ਕੇ ਆ ਪੁੱਤ।
ਪਤੇ ਲਾ ਓਏ।
ਚਾਬੀ ਕੱਢ ਲਈ ਆ, ਟੇਬਲ ਤੇ ਰੱਖ ਦੀ ਚੰਗਾ।
ਤੇਲ ਲਾਇਆ ਮਣ ਮਣ ਪੱਕਾ ਆਹ ਤੇ ਉਹ ਕਰ ਕੇ
ਲੈ ਫਿਰ ਕਿਤੇ ਵਾਲ ਧੋਤੇ ਸੀ, ਕਿਤੇ ਮਾੜੀ ਮੋਟੀ ਗੱਲ ਸੀ।
ਨਹਾਤਾ ਅਗਲਾ ਅੱਜ ਅੱਜ ਨਹਾਤਾ।
ਕਹਿੰਦੀ ਅੱਜ ਨਾ ਤੱਗ ਨਹੀਂ ਲਾਂਦਾ।
ਤੂੰ ਬੰਦ ਕਰ ਲੈ, ਤੂੰ ਬਾੜੀ ਬੰਦ।
ਰੀਸ
ਹਾਏ ਰੱਬਾ,
ਹੋਰ
ਕਰੋ, ਰੀਸ ਕਰੋ, ਸੜੋ ਨਾ।
ਰੀਸ ਕਰਨੀ ਆਈ ਹੁਣ ਗੱਡੀ ਤੇ ਹੀ ਨਵੀਂ ਨਹੀਂ ਲਿਆਂਦੀ, ਫੇਰ ਕਹਿਣਗੇ ਵੀ ਲੈ ਇੱਕ ਹੋਰ ਲੈਣ ਤੇ ਅਸੀਂ ਸੋਚਿਆ ਮਰੂਤੀ ਦੀ ਕੀ
ਸੜੋ ਨਾ, ਰੀਸ ਕਰੋ। ਹੋਰ ਨਹੀਂ।
ਪਹਿਲਾਂ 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 ਸਲਾਹ ਸੀ ਕਿ ਅਹ, ਗੱਡੀ ਇੱਕ ਹੋਰ ਲਿਆਉਣੀ ਜਿਹੜੀ ਲੰਮੇ ਪੈਣ ਵਾਲੀ।
ਕਰ ਲਈਏ, ਨਹੀਂ ਤੇ ਮੋਡੀਫਾਈ ਕਰ ਲਈਏ।
ਅਮਨ ਆਂਦੀ ਐਵੇਂ ਫਿਰ ਲੋਕ ਕਹਿਣਗੇ ਇੱਕ
ਲੰਮੇ ਪੈਣ ਵਾਲੀ।
ਨਹੀਂ
ਜਿਉਂ ਜਿਉਂ
ਗੱਡੀ।
ਤੇ ਮੇਰੀ ਗ- ਉਹਦੇ ਵਾਸਤੇ ਵਧੀਆ ਆਪਸ਼ਨ, ਮੈਂ ਵੀ ਜਾ ਸਕਦੀ, ਰੇੜਾ ਲਾ ਲੈਂਦੇ ਆ।
ਜਿਉਂ ਜਿਉਂ ਉਮਰ ਵਧੀ ਜਾਂਦੀ, ਗੋਡੇ ਲੱਕ ਜਵਾਬ ਦੇ ਦਿੰਦੇ
ਸੂਟ ਕਿੱਥੋਂ ਬਣਵਾਇਆ?
ਨਹੀਂ ਅਮਨ, ਮੈਂ ਉਹ ਤੇ ਵਧੀਆ ਆਪਸ਼ਨ ਰੇੜਾ ਲਾ ਲੈਂਦੇ ਆ
ਲੰਮੇ ਪੈ। ਹੂੰ। ਲੋ ਜੀ, ਸੂਟ ਅਸੀਂ ਬਹੁਤ ਸੋਹਣਾ ਬਣਾਇਆ, ਨਾਲ ਹੀ ਆਪਣੇ ਚੈਨਲ ਦੀ ਪ੍ਰਮੋਸ਼ਨ ਕਰਦੀ ਹੈ।
ਨਾਲ। ਹਾਂਜੀ
ਤੇ ਇਹ ਬਣਾਇਆ ਆਪਾਂ ਨੇ ਕਾਟਨ ਮਸਲੀਨ ਦੇ ਉੱਪਰ, ਬਹੁਤ ਸੋਹਣਾ ਕਲਰ ਹੈ।
ਅਮਨ ਨੂੰ ਸਾਰਾ ਪਤਾ।
ਤੇ ਹੁਣ ਤੁਸੀਂ ਇਹ ਪਸ਼ਮੀਨੇ ਤੇ ਬਣਾ ਸਕਦੇ। ਵੇਖਿਆ, ਇਹਨਾਂ ਕਹਿੰਦੇ ਬਿਜ਼ਨਸਮੈਨ ਬੰਦੇ ਮੂੰਹ ਵੀ ਨਹੀਂ ਧੋਂਦਾ।
ਹਾਂਜੀ,
ਆਪਣੀ ਪ੍ਰਮੋਸ਼ਨ ਕਰਤੀ ਅਸੀਂ।
ਤੇ ਚੁੰਨੀ ਸੁੱਕਣੇ ਪਾਉਣ ਨੂੰ ਥਾਂ ਨੀ ਲੱਭਿਆ, ਅਮਨ ਨੇ ਉੱਪਰ ਲੈ ਇਹ ਇਹ ਕਿਹੜਾ ਕੱਪੜਾ ਹੈ?
ਉੱਪਰ ਲੈ ਲਈ। ਕਿ ਤੁਸੀਂ ਪਸ਼ਮੀਨੇ ਤੇ ਬਣਾ ਸਕਦੇ ਹੋ, ਕਿਉਂਕਿ ਕਾਫੀ ਸਾਰੇ ਆਪਣੇ ਸੂਟ ਹੁਣ
ਇਹ ਆਪਾਂ ਕਾਟਨ ਮਸ਼ਲੀਨ ਤੇ ਬਣਾਇਆ।
ਰੀਨਾ ਕਲਸੀ ਦੀਦੀ ਕਹਿੰਦੇ ਵੀ ਜਿਹੜੀ ਮਰੂਤੀ ਉਹਦਾ ਵੀਕਐਂਡ ਵਿਚਾਰੀ ਤੁਸੀਂ ਘਰੇ ਹੀ ਸੈਲੀਬ੍ਰੇਟ ਕਰ ਦਿੰਦੇ ਹੋ, ਕਿਤੇ ਕਮਾਲ ਲੈ ਜਾ ਕਰੋ।
ਪਸ਼ਮੀਨੇ ਦੇ। ਹੂੰ
ਮੈਂ ਦੀਦੀ ਇਹ ਮੇਰੇ ਵਰਗੀ ਕਹਿੰਦੇ ਗਗਨ,
ਆਹੀ ਮੈਂ ਯਾਰ
ਹੌਲੀ।
ਕਹਿੰਦੇ ਗਗਨ ਮੈਂ ਵੀ ਇਹੀ ਸੋਚਦੀ,
ਨਾਲ ਆਪਾਂ ਦੁਪੱਟਾ ਰੱਖਿਆ ਜੀ ਔਰਗੈਂਜ਼ਾ।
ਇਹਨੂੰ ਆਪਣੀ ਪ੍ਰਮੋਸ਼ਨ ਨਹੀਂ ਹੁੰਦੀ।
ਇਹਨੂੰ ਆਪਣੀ ਪਈ ਹੈ।
ਹੋਰ
ਨਹੀਂ ਵੈਸੇ ਇੱਕ ਇੱਕ ਗੱਲ ਹੈ, ਪਸ਼ਮੀਨੇ ਤਾਂ ਸੇਮ ਕਲਰ ਵਿੱਚ ਤਿਆਰ ਹੋਇਆ ਤੇ ਉਹ ਵੀ ਬੜਾ ਘੈਂਟ ਲੱਗਣਾ
ਹਾਂ, ਬਹੁਤ ਸੋਹਣਾ ਲੱਗੂਗਾ।
ਅੱਜ ਸ- ਅਹ ਇੱਕ ਦੀਦੀ ਦਾ ਹੀ ਛੇ ਸੂਟਾਂ ਦਾ ਆਰਡਰ ਆਇਆ ਪਸ਼ਮੀਨੇ ਦਾ ਹੀ।
ਇਹਦਾ ਹੀ
ਕੱਲੇ ਪਸ਼ਮੀਨੇ ਦੀ ਹੈ।
ਬਸ ਕਹਿੰਦੇ ਪਸ਼ਮੀਨੇ ਦੇ ਕਲਰ ਡਿਫਰੈਂਟ ਡਿਫਰੈਂਟ ਘੈਂਟ ਘੈਂਟ ਕਰ ਦੋ। ਤੁਹਾਡਾ ਸੂਟ ਮੈਂ ਪਾਇਆ ਉੱਥੇ ਅਮਰੀਕਾ ਦੇ ਵਿੱਚ ਤੇ ਸਾਰਿਆਂ ਦੇ ਅੱਖਾਂ ਕਹਿੰਦੇ ਮੇਰੇ ਤੇ ਹਨ।
ਕਿਹੜਾ ਸੂਟ ਭੇਜਿਆ ਸੀ ਅਸੀਂ?
ਬਹੁਤ ਸੋਹਣਾ ਸੂਟ ਆਪਣਾ ਉਹੀ ਡਾਰਕ।
ਦੀਦੀ ਅਮਨ ਤੂੰ ਆ ਵੀ ਸੁਜੈਸਟ ਕਰ ਕਿ ਆਹ ਸੇਮ ਕਲਰ ਬਣਾਓ ਪਸ਼ਮੀਨੇ 'ਚ, ਬਾਹਲਾ ਘੈਂਟ ਲੱਗਣਾ,
ਹਾਂ ਹਾਂ, ਸੇਮ ਕਲਰ ਹੀ ਕਹਿ ਰਹੇ, ਪਸ਼ਮੀਨੇ ਤੇ
ਸੇਮ ਹੀ।
ਮੈਂ
ਬਹੁਤ ਸੋਹਣਾ ਲੱਗਣਾ
ਬਣਾ ਲਈਏ ਆਪਾਂ।
ਸੁੱਤਾ ਪਿਆ ਸੀ, ਮੈਂ ਤਾਂ ਹੁਣ ਉੱਠ ਕੇ ਆਇਆ।
ਤੇ ਪਸ਼ਮੀਨਾ ਵੀ ਆਪਣਾ ਬਹੁਤ।
ਇਹ ਵੀ, ਕਿਉਂਕਿ ਵੇਖਿਆ ਹੈਗਾ ਇਹ ਮਸਲੀਨ ਕਾਟਨ ਹੈ, ਪਰ ਬਾਹਰੇ ਪਹਿਲਾਂ ਐਡ ਕਰ ਲਈਏ ਨਾ,
ਅੰਦਰ ਆ ਕੇ ਐਡ ਕਰ ਲੋ, ਅੰਦਰ ਆ ਕੇ ਐਡ ਕਰ ਲੋ।
ਪਹਿਲਾਂ ਬਾਹਰ ਕਰ ਲਓ।
ਅੰਦਰ ਜਾ ਕੇ ਫੇਰ ਕਰਾਂਗੇ ਹੀ। ਤੇ ਜੇ ਕਹਿੰਦੇ ਆਹ ਡਰੈਸ ਤਿਆਰ ਕਰਨੀ, ਇਹ ਵੀ ਕਰਵਾ ਦੇ ਵਿਦ ਦੁਪੱਟਾ। ਦੇਖੋ ਏ ਬੀ ਸੀ, ਜੇ ਤੁਸੀਂ ਬੱਚਿਆਂ ਨੂੰ ਏ ਬੀ ਸੀ ਸਿਖਾਣੀ, ਜਿਹੜੀਆਂ ਮੇਰੀਆਂ ਮਦਰਸ ਨੇ,
ਹਾਂ, ਨਾਲ ਦੁਪੱਟਾ ਵੀ ਮਿਲੇਗਾ ਤੁਹਾਨੂੰ। ਸੂਟ ਮਿਲੇਗਾ ਤੁਹਾਨੂੰ ਅਠਾਰਾਂ ਸੌ ਦਾ, ਆਹ ਡਰੈਸ ਮਿਲੇਗੀ ਅਠਾਰਾਂ ਹਜ਼ਾਰ ਦੀ ਨਾਲ ਦੁਪੱਟਾ।
ਵਾਪਸ ਸੁੱਤੇ ਪਏ ਨੇ, ਮੈਂ ਹੌਲੀ।
ਇਹ ਵੀ ਸਪੈਸ਼ਲੀ ਜਿਹੜੀਆਂ ਮੇਰੀਆਂ ਵਿਚਾਰੀਆਂ ਮੰਮੀਆਂ ਨੇ ਜੀ ਬੱਚਿਆਂ ਨੂੰ ਏ ਬੀ ਸੀ ਸਿਖਾਣੀ, ਤੇ ਆਹ ਦੇਖੋ ਏ ਬੀ ਸੀ ਵੀ ਨਾਲ ਸਿਖਾ ਸਕਦੀਆਂ ਜੇ।
ਹਾਂ, ਹੌਲੀ ਹੌਲੀ ਹੌਲੀ।
ਨਾਲ ਦੇਖੋ ਤੁਹਾਨੂੰ ਚੁੰਨੀ ਮਿਲੇਗੀ ਸਿਰਫ ਅਠਾਰਾਂ ਹਜ਼ਾਰ ਚ,
ਅਠਾਰਾਂ
ਅਮਨ, ਲਾਈਟਾਂ ਬੰਦ ਕਰ।
ਸਿਰਫ ਅਠਾਰਾਂ ਹਜ਼ਾਰ ਦਾ ਨਾਈਟ ਸੂਟ।
ਅਠਾਰਾਂ ਹਜ਼ਾਰ ਚ। ਹਾਂ, ਗਗਨ ਨੂੰ ਪਾਣੀ ਪਿਆ, ਮੈਂ ਆ ਗਈ।
ਬੱਲੇ ਬੱਲੇ, ਜੇ ਅਠਾਰਾਂ ਹਜ਼ਾਰ ਦਾ ਨਾ ਅੜੀਓ ਬੰਦੇ ਨੂੰ ਮਿਲੋ ਤੁਹਾਡੇ ਕਰਕੇ।
ਨਹੀਂ, ਮੈਂ ਜੱਫੀ ਪਾਈ ਸੀ।
ਅਸੀਂ ਨਾ ਅਚਾਨਕ ਹੀ ਬੈਠੇ ਹੁਣ, ਮੈਂ ਕਿਹਾ ਚੱਲ ਫਤਿਹ ਮੰਮਾ ਹੁਣੀ ਆਉਣ ਵਾਲੇ, ਅਸੀਂ ਵਲੌਗ ਸ਼ੁਰੂ ਕਰੀਏ, ਤੇ ਉਹਨੇ ਨੂੰ ਅਮਨ ਆ ਹੀ ਗਈ ਅੰਦਰ।
ਹੂੰ
ਗੇਟ ਦੀ ਚਾਬੀ ਕੱਢ ਲਈ ਆ
ਮੈਂ ਨਹੀਂ ਕੱਢੀ, ਮੈਂ ਕਿੰਨੇ ਕੱਢੀ ਚਾਬੀ ਗੇਟ
ਕਹਿੰਦਾ ਆ ਗਏ ਮੰਮਾ ਹੁਣੀ, ਕਹਿੰਦਾ
ਪੁੱਛ ਫਤਿਹ ਨੂੰ।
ਚਾਬਾ ਗੇਟ ਦਾ?
ਨਹੀਂ ਪੁੱਤਰ ਸਵੇਰੇ ਲੱਭਾਂ ਤੇ ਫਿਰਾਂਗੇ ਅਸੀਂ, ਬਹੁਤ ਔਖੇ ਹੋਵਾਂਗੇ ਫਿਰ।
ਲੈਟ ਲਾ ਲਾ ਲੈਟ ਲਾ ਲਾ। ਮੈਂ ਪਾਣੀ ਪਿਆ ਗਿਆ।
ਉਹ ਮੈਂ ਉਹ
ਚਲੋ ਜੀ ਇਹਨਾਂ ਨੂੰ ਆਪਾਂ ਪਾਣੀ ਧਾਣੀ ਪਿਆਈਏ। ਆ ਦਮੂ ਦੇ ਮੇਰੀ ਦਮੂ ਕਿੱਥੇ ਗਈ? ਓ ਮਾਈ ਗॉड, ਦਮੜੇ ਕਿੱਧਰ ਥਾ ਤੂੰ ਯਾਰ? ਹੈਂ ਦਮੇ ਮੈਂ ਸੁਣਿਆ ਤੇ ਤੂੰ ਮੱਥਾ ਨੀ ਟੇਕ ਕੇ ਗਿਆ ਉੱਥੇ, ਥੱਕ ਗਿਆ ਹੈ?
ਏਸੀ ਯਾਰ ਗਰਮੀ।
ਹੂੰ ਮੈਨੂੰ ਤਾਂ ਮੰਮੀ ਨੇ ਦੱਸਿਆ ਸ਼ਾਮੀ ਵੀ ਦੀਦੀ ਕਹਿੰਦੀ ਮੱਥਾ ਕਹਿੰਦੀ ਚੰਗੀ ਤਰ੍ਹਾਂ ਟੇਕਿਆ ਨਹੀਂ ਗਿਆ।
ਘੰਟਾ ਅਸੀਂ ਬਾਹਰ ਹੀ ਖੜੇ ਰਹੇ ਨਾ। ਹਾਂ, ਬਹੁਤ ਔਖੇ ਹੋਏ।
ਬਾਕੀ ਪਤਾ ਕੀ, ਚੱਲ ਕੋਈ ਗੱਲ ਨਹੀਂ, ਉੱਥੇ ਪਹੁੰਚ ਗਏ ਇਹ ਵੀ ਬਹੁਤ।
ਕੀ ਕਹਿੰਦੀ?
ਕੁਛ ਖਾਣ ਨੂੰ ਵੀ ਲਿਆਂਦਾ?
ਖਾਣ ਨੂੰ ਖਾਣ ਨੂੰ ਕੁਛ ਕੀ ਲਿਆਂਦਾ?
ਹਾਏ ਮੈਂ ਤੇ ਡੀਕਣ ਦਈ ਹਾਂ।
ਜਿਹੜੇ ਟਾਈਮ ਆਏ ਖਾਣ ਨੂੰ ਕੀ ਲਿਆਉਣਾ, ਦੱਸ ਤਾਂ ਸਹੀ।
ਧਿਆਨ ਲੈ ਲੈਣਾ ਪਵਨ ਦੀ ਨੂੰ ਕਹਿਣਾ ਕਿ ਲੈ ਹਣਾ ਸਮਾਨ
ਤੈਨੂੰ ਪਤਾ ਗਲਤੀ ਨਾਲ
ਕਮਲ ਨੇ ਉਹ ਕਮਲ ਦੀਦੀ ਤਾਂ ਡੱਬਾ ਲੈ ਕੇ ਗੱਡੀ ਦਾ, ਉਹ ਵਿਚਾਰੀ ਤਾਂ ਕੱਢ ਕੇ ਚਾਰ ਰਸਗੁੱਲੇ, ਕਹਿੰਦੀ ਕੋਈ ਖਾਣ ਵਾਲਾ ਹੈ ਨਹੀਂ ਗੁਲਾਬ ਜਾਮਣਾ।
ਦਿੱਤਾ ਉਹਨਾਂ ਨੂੰ ਮੋੜ ਕੇ।
ਅਮਨ,
ਤੇ ਮੋ- ਨਾ ਮੋੜਨ ਲੱਗੇ, ਮੈਂ ਵਾਪਸ ਕਰ ਆਈ। ਮੈਂ ਕਿਹਾ ਨਹੀਂ,
ਜਾ
ਹਾਏ ਹਾਏ ਲੈ ਆਉਣਾ ਸੀ ਅਸੀਂ ਤੇ
ਚੰਗਾ ਨਹੀਂ ਲੱਗਦਾ ਹੈਗਾ।
ਮੰਮੀ ਨੂੰ
ਉਹ ਵੀ ਵਿਚਾਰੀ ਸਾਰਾ
ਕਰਦੇ।
ਤਾਂ ਲੱਗਦਾ ਸੀ ਮੈਂ ਖਾਣਾ ਨਹੀਂ।
ਭਾਰੀ ਸੀ। ਅਮਨ ਹੋਰਾਂ ਲਈ ਲੈ ਜਾ, ਅਮਨ ਹੋਰਾਂ ਲਈ ਲੈ ਜਾ।
ਇੱਕ ਇਹਨਾਂ ਨੇ ਹੋਰ ਗਲਤੀ ਕੀਤੀ ਏ, ਗਲਤੀ ਨਾਲ ਪ੍ਰਸ਼ਾਦ ਫਰਿੱਜ 'ਚ ਰੱਖਿਆ ਸੀ, ਉਹ ਵੀ ਉੱਥੇ ਛੱਡ ਆਏ ਨੇ ਮੰਮੀ ਕੋਲ ਹੀ।
ਉੱਥੇ ਹੀ ਰਹਿ ਗਿਆ ਸਾਰਾ ਪ੍ਰਸ਼ਾਦ। ਪੈਕਟ ਪੰਜੀਰੀ ਦੇ ਲਿਆਈ ਹਾਂ, ਸੱਤ ਅੱਠ ਪੈਕਟ ਪੰਜੀਰੀ ਦੇ
ਚੱਲ ਕੋਈ ਨਹੀਂ ਕਰਮਾ ਤੇ
ਚੱਲ ਕੋਈ ਨਹੀਂ, ਮੰਮੀ ਨੂੰ ਕਵਾਂਗੇ ਉੱਥੇ
ਸਾਰੇ ਲਈ ਲਿਆਂਦੇ ਤੇ
ਤੇ ਮੰਮੀ ਵਿਚਾਰੀ ਖਾ ਲੂਗੀ ਹੌਲੀ ਹੌਲੀ।
ਵੰਡ ਦਿਓ।
ਬੇਕ ਕਰਾਈ ਸੀ। ਨਹੀਂ ਕੋਈ ਜਾਏਗਾ ਤੇ ਨਾ ਮੈਂ ਦਸੰਬਰ ਜਾਣਾ ਮੱਥਾ ਟੇਕਣ, ਮੇਰਾ ਮੱਥਾ ਨਹੀਂ ਟਿਕਿਆ ਹੈਗਾ ਯਾਰ।
ਹਾਂ, ਤੈਨੂੰ ਮੈਂ ਕਿਹਾ ਸੀ
ਚੱਲ ਦੀਦੀ ਉਹ ਉੱਥੇ ਵੀ ਚਲੇ ਗਏ, ਉਸ ਧਰਤੀ ਤੇ ਚਲੇ ਗਏ, ਉਹ ਵੀ ਬਹੁਤ ਹੈ।
ਪਰ ਇਹ ਹੈ ਕਿ ਹਾਂ, ਮੈਂ ਇਹੀ ਬਹੁਤ ਹੈ।
ਹੋਰ ਹਾਏ ਮੈਂ ਤੇ ਆਪ ਢੀਕਣ ਦੀ ਵੀ ਤੁਸੀਂ ਕੁਝ ਮਿੱਠਾ ਲੈ ਕੇ ਆਓਗੇ।
ਜਾਂ ਪਾਣੀ ਪਿਓ ਯਾਰ।
ਚੱਲ ਤੂੰ ਪਾਣੀ ਪਿਆ ਪਹਿਲਾਂ।
ਹੈਂ
ਮੈਂ ਪਾਣੀ ਉਹ ਬੇਸਨ ਦਿੱਤਾ ਮੰਮੀ ਨੇ।
ਮੰਮੀ ਨੇ ਅਮਨ ਕੱਢ ਕੇ ਲਿਆ, ਦਮੂ ਲਿਆ ਗੱਡੀ ਚ ਕੱਢ ਕੇ।
ਹਾਂ ਉਹ ਤੇ ਸਾਰਿਆਂ ਤੋਂ ਵਧੀਆ ਪੇਕਿਆਂ ਦਾ ਵੇਸਣ। ਦਮੂ ਜਾ ਅਮਨ ਤੂੰ ਕੱਢ ਲਿਆ, ਮੈਂ ਇਹਨਾਂ ਨੂੰ ਪਾਣੀ ਦੇਵਾਂ।
ਪਾਣੀ ਦੇ।
ਚਲੋ ਜੀ ਪਹਿਲਾਂ ਅਸੀਂ ਇਹਨਾਂ ਨੂੰ ਪਾਣੀ ਧਾਣੀ ਦਈਏ। ਤੇ ਮੰਮੀ ਤੋਂ ਆਇਆ ਵੇਸਣ, ਤੇ ਜੀ ਕਰਨ ਦਿਆ ਮੰਮੀ ਨੂੰ ਮਿਲਣ ਦਾ ਵੀ। ਤੇ ਮੈਨੂੰ ਤੁਸੀਂ ਕਹਿ ਰਹੇ ਸੀ ਪੇਕੇ ਨਹੀਂ ਜਾਂਦੇ ਦੀਦੀ। ਪੇਕੇ ਜਾਣ ਦਾ ਇਹੀ ਕਾਰਨ ਹੈ ਜੀ, ਇੱਕ ਤਾਂ ਮੈਨੂੰ ਸਕੂਲ ਤੋਂ ਛੁੱਟੀ ਨਹੀਂ ਮਿਲਦੀ ਹੈਗੀ, ਮਤਲਬ ਛੁੱਟੀ ਮਿਲ ਵੀ ਜਾਂਦੀ ਹੈ ਬਟ ਦੂਰ ਹੈ। ਤੇ ਮੈਨੂੰ ਐਂ ਹੁੰਦਾ ਵੀ ਜਦੋਂ ਮੈਂ ਜਾਵਾਂ, ਮੈਂ ਜਦੋਂ ਪਹਿਲਾਂ ਫਤਿਹ ਸਕੂਲ ਨਹੀਂ ਜਾਂਦਾ, ਜਦੋਂ ਮੈਂ ਜੌਬ ਨਹੀਂ ਕਰਦੀ, ਮੈਂ ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਲਾ ਕੇ ਆਉਂਦੀ ਹੁੰਦੀ ਸੀਗੀ। ਤੇ ਹੁਣ ਤੁਹਾਨੂੰ ਪਤਾ ਹੀ ਹੈ ਫਿਰ ਨੌਕਰੀ ਕਰਕੇ ਮੁਸ਼ਕਲ ਹੋ ਜਾਂਦਾ, ਤਾਂ ਕਰਕੇ। ਬਾਕੀ ਕੁਛ ਮੰਮੀ ਇੱਥੇ ਆ ਜਾਂਦੇ ਨਾ, ਮਿਲ ਕੇ ਚਲੇ ਜਾਂਦੇ ਆ, ਤੇ ਤਾਂ ਕਰਕੇ ਫਿਰ ਮੈਂ ਜਾਂਦੀ ਨਹੀਂ ਹੈਗੀ। ਬਾਕੀ ਕੋਈ ਗੱਲ ਨਹੀਂ, ਦੇਖਾਂਗੇ ਹੁਣ ਜਦੋਂ ਬਰਿੰਦਰ ਆਉਣਗੇ ਫਿਰ ਜਾਵਾਂਗੇ। ਲਓ ਜੀ, ਪਾਣੀ ਪਾਇਆ ਸੀ ਦੇਸੀ ਗਲਾਸਾਂ 'ਚ ਪਰ ਰੱਖਿਆ ਸੀ ਟਰੇ 'ਚ। ਚੱਕੋ, ਮੈਂ ਪਾਣੀ ਹੀ ਪਾਇਆ ਤੇ ਦੇਸੀ ਗਲਾਸਾਂ 'ਚ ਪਰ ਰੱਖਿਆ ਸੀ ਟਰੇ 'ਚ।
ਆਹੋ,
ਮੱਦੇ ਦੀ ਤਾਂ ਬੱਸ ਹੋਈ ਪਈ, ਮੱਦੇ ਦੇ ਮੂੰਹ ਤੋਂ ਪਤਾ ਲੱਗਣ।
ਦੋ ਦਿਨ ਹੋ ਗਏ ਸਫ਼ਰ ਕਰਦਿਆਂ ਲਗਾਤਾਰ।
ਮੱਦੇ ਫਤਿਹ ਜੇ ਉਦਾਂ ਜਾਵੇ ਵੀ ਨਾ ਹਰਿਮੰਦਰ ਸਾਹਿਬ ਵੀ ਤੇ ਦੋ ਦਿਨ ਮਤਲਬ ਇੱਕ ਰਾਤ ਰਵੇ ਹਨਾ ਆਰਾਮ ਨਾਲ, ਫਿਰ ਆਰਾਮ ਨਾਲ। ਆ ਲਓ ਫਤਿਹ, ਪਾਪਾ ਨੂੰ ਪਾਣੀ ਦੇ ਕੇ ਆਓ।
ਲੈ
ਟੀ-ਸ਼ਰਟ ਲੈ ਕੇ ਨਾ ਗਈ, ਭੁੱਲ ਗਈ।
ਤਾਰ ਨੂੰ
ਤੇ ਜਿਹੜਾ ਪਿਛਲੀ ਵਾਰੀ ਸੱਤ ਅੱਠ ਹਜ਼ਾਰ ਲਾਇਆ ਕੱਪੜਿਆਂ ਤੇ, ਉਹ ਕਿਹਨੂੰ ਦੇ ਕੇ ਆਉਣੇ ਨੇ?
ਉਹ ਕਹਿ ਰਹੀ ਸੰਗਰੂਰ ਭੁੱਲ ਗਈ।
ਤੇ ਆਹੀ ਪਾਏ ਨੇ।
ਇਹਦੇ ਉੱਪਰ ਪਾਏ, ਥੱਲੇ ਟੀ-ਸ਼ਰਟ ਕਹਿੰਦੇ
ਉਹ ਭੁੱਲ
ਲੈ,
ਪੁਰਾਣੀ ਪਾਈ।
ਗਈ।
ਥੱਲੇ ਟੀ-ਸ਼ਰਟ ਮੈਂ ਲਿੱਤੀ ਨਹੀਂ ਸੀ, ਉਹ ਸਰਦੀਆਂ ਦੀ ਲਿੱਤੀ ਸੀ, ਉਹ ਸਰਦੀਆਂ ਵਿੱਚ ਪਾਉਂਗੀ।
ਇੰਨੇ ਪੈਸਾ ਲਾ ਲਿਆ ਤੇ ਇੱਕ ਟੀ-ਸ਼ਰਟ ਨਹੀਂ ਲਈ ਕਿਤੇ ਇੱਕ। ਵਾਹ ਤੇਰੇ। ਲੈ
ਨਹੀਂ ਆ ਜਿਹੜਾ
ਲਓ ਜੀ। ਫਤਿਹ ਖੋਲੀ ਬੇਟੇ। ਹਾਂ ਖੁੱਲ ਗਿਆ ਜਾ। ਚੱਕੋ ਜੀ, ਮੰਮੀ ਨੇ ਜਿਹੜਾ ਵੇਸਣ ਭੇਜਿਆ, ਇੱਥੇ ਤਾਂ ਸਮਾਨ ਪਿਆ ਇਹਨਾਂ ਦਾ।
ਖੁੱਲ ਗਿਆ। ਅੰਡਾ ਕਾ ਇਹ ਕੀ ਇਹ
ਲੈ ਬੰਦ ਕਰੋ ਬੇਸਣ ਆ ਇਹ, ਬੰਦ ਕਰੋ, ਡਿੱਗੀ ਬੰਦ ਕਰੋ।
ਡਿੱਗੀ ਮੈਂ ਤਾਂ ਹੱਥ ਨਹੀਂ ਪਹੁੰਚਣਾ।
ਕਰੋ ਹੁਣ ਫਿਰ। ਪਰੇ ਹੋ ਜਾਓ, ਪਰੇ ਹੋ ਜਾਓ ਤੁਸੀਂ।
ਇਹ ਮੈਂ ਕਰਦਾ, ਮੈਂ ਹੁਣ ਕਰ ਦੂੰਗਾ ਮੈਂ।
ਨੋ ਨੋ ਨੋ, ਹੱਥ ਨਹੀਂ ਦੇ ਲਿਓ ਵਿੱਚ।
ਇਹ ਚੱਕ ਲੈ ਬਈ।
ਚਲੋ ਆ ਜਾਓ। ਆ ਦੇਖੋ ਕੀ ਹੋ ਰਿਹਾ, ਫਤਿਹ ਦੀ ਲੜਾਈ ਹੋ ਗਈ। ਝੂਟੇ ਵੱਢ ਲੈ ਲਓ ਫਤਿਹ, ਝੂਟੇ ਫੜੇ। ਐ ਉਹ ਕਿੱਥੇ ਅੱਜ ਉਹ ਬੰਦੇ ਦੀ ਆਵਾਜ਼ ਨਹੀਂ ਆ ਰਹੀ?
ਝੋਟਾ ਡਿੱਗਦਾ, ਝੋਟਾ ਡਿੱਗਦਾ ਪਿਆ।
ਉਹ ਬੈਠਾ ਬੰਦਾ ਉਹ।
ਨਹੀਂ ਪਾਪਾ ਨੇ ਪਤਾ, ਫੜੋ ਫੜੋ ਫੜੋ
ਹੂੰ ਚਲ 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 ਫਤਿਹ,
ਨਹੀਂ ਨਹੀਂ ਖਾਊ ਮੈਂ ਓਏ। ਹਾਂ ਹਾਂ, ਬੰਦੇ ਨੂੰ
ਆ ਵੇਖੋ, ਆ ਵੇਖੋ, ਮੇਰੀ ਮੁਰਗੇ ਨੇ ਨੀ ਮਾਰੀ ਚੁੰਝਾ ਵਿੱਚ ਏਦਾਂ ਕਿਰਦਾ।
ਫਤਿਹ ਨਾ ਬੱਚੇ ਨਾ।
ਖਾਈ ਜਾਂਦੇ ਯਾਰ, ਖਾ ਲੈਂਦੇ, ਕਿਉਂ ਖਾਈ?
ਉਹਨੇ ਫੜੋ ਢਾਹ ਕੇ ਮੂੰਹ ਢਾਹ ਕੇ ਮੂੰਹ ਤੇ।
ਚਲੋ ਬੈਠੋ ਫਤਿਹ, ਬੈਠੋ ਪੁੱਤ। ਚੱਲ ਅਮਨ, ਤੂੰ ਪੰਗੇ ਲੈਣਾ ਨਹੀਂ ਟਲਦੀ, ਪਰੇ ਹੋ ਜਾ ਹੁਣ। ਆ ਦੇਖ ਲਓ ਅਮਨ, ਤੂੰ ਕਿਉਂ ਪੰਗੇ, ਤੈਨੂੰ ਸ਼ਰਮ ਚਾਹੀਦੀ ਮਾੜੀ ਮੋਟੀ, ਨਿਆਣਿਆਂ ਨਾਲ ਪੰਗੇ ਲੈਣੀ ਐ।
ਤੂੰ ਬੜੀ ਉਹਨਾਂ ਦੇ ਕਮਰੇ ਚੰਗਾ ਬੜੀ ਤੇਰੇ ਕਮਰੇ ਤੇ ਨਾ ਲੱਤਾਂ ਭੰਨੀਆਂ। ਤੁਹਾਨੂੰ ਬਣਾ ਡਰੈਸ ਹੀ ਬੜੀ ਹੈ।
ਅਮਨ ਮੇਰੀ ਗੱਲ ਸੁਣ, ਲੇਟ ਨਾ ਕਰ, ਛੇਤੀ ਕਰ। ਲਓ ਜੀ, ਸਕੂਲ ਤੋਂ ਅਸੀਂ ਆ ਚੁੱਕੇ ਵਾਪਸ ਤੇ ਮੇਰੇ ਪਿੱਛੇ ਤੁਸੀਂ ਬੰਦੇ ਦੇਖ ਰਹੇ ਹੋ, ਵਿਚਾਰੇ ਟਿਊਸ਼ਨ ਦੀ ਤਿਆਰੀ ਕਰ ਰਹੇ ਨੇ। ਨਿੱਕੀਆਂ ਨਿੱਕੀਆਂ ਜਾਨਾਂ ਕੜਿੱਕੀ 'ਚ ਫਸੀਆਂ ਹੋਈਆਂ ਨੇ ਵਿਚਾਰੀਆਂ। ਚਾਹ ਪਾਣੀ ਇਹਨਾਂ ਨੇ ਆ ਕੇ ਪੀ ਲਿਆ ਤੇ ਅਸੀਂ ਚਾਹ ਪੀਣੀ ਹੈ।
ਤੇ ਮੈਂ ਪਹਿਲਾਂ ਆ ਇੱਧਰ ਗਲਾਸ ਦੇਖੋ ਰੱਖੇ ਹੋਏ ਚਾਹ ਵਾਲੇ।
ਨਾ ਮੈਂ ਸਕੂਲਾਂ ਕੇ ਚਾਹ ਪੀਤੀ, ਨਾ ਮੈਂ ਪੀਤਾ ਪਾਣੀ, ਨਾ ਨਾ ਝੂਠ ਮਾਰ ਗਿਆ।
ਪਾਣੀ ਨਹੀਂ ਪੀਤਾ ਤੂੰ? ਹਾਏ ਹਾਏ, ਤੈਨੂੰ ਕਿਹਨੇ ਚਾਹ ਪਾਣੀ ਨਹੀਂ ਪੁੱਛਿਆ? ਤੇ ਮੈਂ ਤਾਂ ਸੁੱਤੀ ਆ, ਮੈਨੂੰ ਲੱਗਿਆ ਤੁਹਾਨੂੰ ਚਾਹ ਪਾਣੀ ਦੇਤਾ ਹੋਣਾ ਤੁਹਾਡੇ ਘਰਦਿਆਂ ਨੇ। ਹੈਂ, ਦੇਖ ਲਈ ਮਾਸੀ ਕੇ ਬਿਨਾਂ ਕਿੰਨੀ ਕੁ ਪੁੱਛ ਗਿੱਛ ਹੈ, ਲੱਗ ਗਿਆ ਪਤਾ। ਤੇ ਮੈਂ ਇੱਧਰ ਪਹਿਲਾਂ ਆਉਂਦਿਆਂ ਸਾਰ ਜਿਹੜਾ ਮੰਮੀ ਨੇ ਵੇਸਣ ਭੇਜਿਆ ਸੀ ਨਾ, ਉਹਨੂੰ ਫੜਿਆ ਆ ਕੇ, ਤੇ ਆਹੀ ਰਹਿ ਗਿਆ ਸਿਰਫ ਦੋ ਪੀਸ, ਇੱਕ ਫਤਿਹ ਨੇ ਖਾ ਲਿਆ ਤੇ ਆ ਹੁਣ ਇੱਕ ਪਿਆ, ਇਹ ਹੁਣ ਮੈਂ ਖਾ ਲੈਣਾ। ਤੇ ਪਨੀਤ ਰੈਡੀ ਹੋ ਰਿਹਾ। ਫਤਿਹ ਸਿੰਘ ਜੀ ਆਸ਼ੀ। ਤੇ ਟਿੰਡੀ ਵੀ ਜਾ ਰਹੀ ਹੈ ਟਿਊਸ਼ਨ। ਕਿਹਦੇ ਕੋਲ?
ਡਿੰਪਲ ਮੈਮ ਕੋਲ, ਡਿੰਪਲ ਮੈਮ ਕੋਲ।
ਹੂੰ ਹਾਂ,
ਨਾ ਮੈਂ ਟੌਏ ਵੀ ਲੈ ਕੇ ਜਾਊਂਗੀ
ਕਿਉਂ ਟੋਏ ਕੀ ਕਰਨਾ
ਖੇਡਣਾ, ਇੱਕ ਛੋਟਾ ਜਿਹਾ ਟੈਡੀ ਲੈ ਜਾਣਾ
ਹੈ? ਕੀ ਕਰਨਾ ਡੈਡੀ ਉੱਥੇ?
ਨਾਲ। ਡਿੰਪਲ ਮੈਮ ਨੇ ਕਹਾ ਜਦੋਂ ਟਿਊਸ਼ਨ ਲੱਗੇਗਾ ਨਾ, ਮੈਂ ਇੱਕ ਨਾ ਟੈਡੀ ਲੈ ਕੇ ਆਉਣਾ ਨਾਲ।
ਹੂੰ ਹੂੰ ਕੋਲੋਂ ਹੀ ਕਰੀ ਜਾਂਦਾ, ਕਹਿੰਦਾ ਡਿੰਪਲ ਮੈਮ ਨੇ ਕਿਹਾ ਟਿਊਸ਼ਨ ਲੱਗੂਗੀ ਕਿ ਟੋਏ ਲੈ ਕੇ ਆਉਣਾ ਨਾਲ। ਵੀ ਤੈਨੂੰ ਬੰਦਾ ਪੁੱਛੇ ਤੂੰ ਪੜਨ ਜਾਣਾ ਉੱਥੇ ਕਿ ਤੂੰ ਖੇਡਣ ਜਾਣਾ ਉੱਥੇ? ਬਹੁਤ ਸ਼ੈਤਾਨ ਆ ਇਹ ਬੰਦਾ। ਪਹਿਲਾਂ ਅਮਨ ਮੰਮਾ ਦੇ ਨਾਲ ਲੜਾਈ ਕਰਕੇ ਹਟਿਆ। ਉਹ ਫਤਿਹ ਫਰੈਸ਼ ਗਰਮ ਹੈ। ਫਤਿਹ ਇੱਧਰ ਆ, ਮੇਰੀ ਗੱਲ ਸੁਣੋ, ਆ ਤੁਹਾਨੂੰ ਦੁੱਧ ਦਵਾਂ, ਦੁੱਧ ਪੀ ਲਓ। ਫਤਿਹ ਉਹ ਨਮਕੀਨ ਫੜਾਇਓ ਮੈਨੂੰ। ਬਸ ਇਹੀ ਰਹਿ ਗਿਆ, ਇਹ ਵੀ ਖਤਮ ਕਰਤਾ। ਲਓ ਜੀ, ਜਿਹੜੇ ਅਸੀਂ ਸੂਟ ਤਿਆਰ ਕਰਵਾਏ ਸੀਗੇ ਗ੍ਰੇ ਕਲਰ ਦੇ, ਹਾਂ ਫਤਿਹ ਸਿੰਘ ਜੀ ਆਉਣਾ ਚਾਹੁੰਦਾ ਵਿੱਚ, ਤੇ ਸਾਰੇ ਜਣੇ ਮੈਨੂੰ ਉਹਦੇ ਪ੍ਰਾਈਸ ਪੁੱਛ ਰਹੇ, ਸਾਰਿਆਂ ਨੂੰ ਉਹ ਸੂਟ ਬਹੁਤ ਪਸੰਦ ਆਇਆ। ਤੇ ਅੱਜ ਮੈਂ ਤੁਹਾਨੂੰ ਰੂਬਰੂ ਕਰਵਾਨੀ ਆ ਬੰਦਿਆਂ ਦੇ ਨਾਲ ਜਿਨ੍ਹਾਂ ਨੂੰ ਰੇਟ ਪਤਾ ਹੈ। ਅਮਨ ਦੱਸੋ ਵੀ ਉਹ ਸੂਟ ਕਿੰਨੇ ਦੇ ਤਿਆਰ ਹੋ ਸਕਦੇ ਨੇ, ਕਿਹੜਾ ਉਹਦਾ ਫੈਬਰਿਕ ਸੀਗਾ?
ਪੱਚੀ ਲੱਖ ਦੇ।
ਪੱਚੀ ਲੱਖ। ਫਤਿਹ ਨੇ ਕਹਿਤਾ ਪੱਚੀ ਲੱਖ ਦਾ ਸੂਟ ਤਿਆਰ ਹੋਊਗਾ। ਅਮਨ ਛੇਤੀ ਦੱਸ, ਕਿਉਂਕਿ ਤੁਸੀਂ ਲੇਟ ਵੀ ਹੋ ਰਹੇ ਤੇ ਜਾਣਾ, ਭਾਜੀ ਰੈਡੀ ਹੋ ਗਏ।
ਹੋਰ ਵਧੀਆ ਸਟਾਰਟ ਹੈ।
ਹੋਰ ਟਾਈਮ ਵੀ ਬਹੁਤ ਹੋ ਗਿਆ ਯਾਰ, ਸਵਾ ਚਾਰ ਹੋ ਗਏ ਨੇ। ਅਮਨ
ਉਹ ਸੂਟ ਹੈਗੇ ਬਿਨਾਂ ਸਟਿਚਿੰਗ ਤੋਂ ਉਣਾਹਠ।
ਤੂੰ ਪੰਜਾਬੀ ਚ ਬੋਲਦੇ ਕਿਉਂ ਪੰਗੇ ਲੈਣੀ ਨਹੀਂ ਅੰਗਰੇਜ਼ੀ ਨਾਲ ਜਦੋਂ ਪਤਾ ਹੈ?
Nine
ਹਾਂ, ਤੁਸੀਂ ਦੱਸੋ।
nine hundred ਦਾ, five
ਹਾਂ, ਉਨਾਹਠ ਸੌ ਰੁਪਏ ਦਾ
ਬਿਨਾ
thousand five thousand nine hundred ਦਾ।
ਬਿਨਾਂ ਸਟਿਚਿੰਗ ਤੋਂ। ਹਾਂ, ਉੱਥੇ ਕੁਝ ਭੈਣਾਂ ਦੇ ਮੈਸੇਜ ਹੋਣਗੇ ਕਿ ਦੀਦੀ ਬੜਾ ਕੋਸਟਲੀ ਆ ਉਹ ਸੂਟ। ਕੋਸਟਲੀ ਨਹੀਂ ਹੈਗਾ। ਤੁਸੀਂ ਦੇਖੋ, ਉਹਦੇ ਵਿੱਚ ਆਪਾਂ ਨੇ ਪਹਿਲਾਂ ਫੈਬਰਿਕ ਲੈਣਾ, ਆਪਣੇ ਸੂਟ ਦਾ ਫੈਬਰਿਕ ਹੋ ਗਿਆ, ਦੁਪੱਟਾ ਹੋ ਗਿਆ।
ਕਿਹੜਾ ਫੈਬਰਿਕ ਉਹਦਾ?
ਕਾਟਨ ਸਿਲਕ ਦੇ ਉੱਪਰ, ਕਾਟਨ ਮਸਲੀਨ ਦੇ ਉੱਪਰ, ਤੁਸੀਂ ਬਟਰ ਕਾਟਨ ਦੇ ਉੱਪਰ ਕਰਾਓ, ਸੇਮ ਹੀ ਪ੍ਰਾਈਸ ਰਹੇਗੀ, ਥੋੜਾ ਬਹੁਤਾ ਫਰਕ ਹੋਊਗਾ ਸੌ ਦੋ ਸੌ ਦਾ ਇੱਧਰ ਉੱਧਰ। ਤੇ ਉਹਦੇ 'ਚ ਆਪਾਂ ਨੇ ਔਰਗੈਂਜ਼ਾ ਦਾ ਵਾਈਟ ਫੈਬਰਿਕ ਲਿਆ, ਫਿਰ ਉਹਨੂੰ ਡਾਈ ਕਰਵਾਇਆ, ਫਿਰ ਉਹ ਜਿੱਥੇ ਕੱਪੜੇ ਤੋਂ ਪੈਚ ਲੱਗਦਾ ਓਨਾ ਕੱਪੜਾ ਉਹ ਕੱਟਦੇ ਨੇ। ਉਹਦੇ 'ਚ ਨਾ ਮਿਹਨਤ ਬਹੁਤ ਜ਼ਿਆਦਾ ਹੋਈ ਹੋਈ ਹੈ, ਹੋਰ ਕੁਝ ਨਹੀਂ ਹੈਗਾ ਉਹਦੇ ਵਿੱਚ।
ਤਾਂ ਕਰਕੇ ਪ੍ਰਾਈਸ ਜ਼ਿਆਦਾ।
ਬਾਕੀ ਤਾਂ ਪ੍ਰਾਈਸ ਜ਼ਿਆਦਾ ਵੀ ਨਹੀਂ ਹੈਗਾ ਤੇ ਪ੍ਰਾਈਸ ਹੈ ਵੀ ਨਾਰਮਲ ਆ ਜੇਕਰ ਆਪਾਂ ਦੇਖੀਏ। ਬਾਕੀ ਤੁਸੀਂ ਮੈਨੂੰ ਦੱਸ ਦਿਓ ਜੀ, ਠੀਕ ਹੈ।
ਬਾਕੀ ਜਿਹੜੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਆਪਾਂ ਸਪੈਸ਼ਲੀ ਡਿਜ਼ਾਈਨ ਕਰਵਾਉਣੀਆਂ ਨੇ, ਫਿਰ ਉਹਦੇ ਥੋੜ੍ਹੀ ਬਹੁਤੀ ਕੋਸਟ ਦਾ ਫਰਕ ਪੈ ਜਾਂਦਾ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਬਾਕੀ ਜੇ ਤੁਸੀਂ ਫੈਬਰਿਕ ਕੋਈ ਹਲਕਾ ਲਵਾਓਗੇ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਜਦੋਂ ਅਸੀਂ ਫਰੇਮ 'ਚ ਲਾਉਂਦੇ ਹਾਂ ਨਾ ਫੈਬਰਿਕ, ਤੇ ਉਹ ਫੈਬਰਿਕ ਖਿੱਚ ਜਾਂਦਾ, ਛਿੱਜ ਜਾਂਦਾ, ਫਟ ਜਾਂਦਾ, ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਆ ਫੋਨ ਦਾ ਧਿਆਨ ਰੱਖੀ ਵੀਡੀਓ।
ਤੇ ਬਾਕੀ ਜੀ ਵੈਸੇ ਵੀ ਹੁੰਦਾ, ਦੇਖੋ ਫੈਬਰਿਕ ਆਪਾਂ ਮਾੜਾ ਲਵਾਵਾਂਗੇ ਤੇ ਕੋਈ ਫਾਇਦਾ ਨਹੀਂ, ਇੰਨੀ ਮਿਹਨਤ ਹੋਣੀ ਸੂਟ ਤੇ, ਤੇ ਉਹ ਫਿਰ ਖਰਾਬ ਹੋ ਜਾਊਗਾ ਛੇਤੀ ਤੇ ਉਹਦਾ।
ਹਾਂ, ਮਿਹਨਤ ਤਾਂ ਉਨੀ ਹੀ ਪੈਣੀ ਹੈ, ਫੈਬਰਿਕ ਭਾਵੇਂ ਤੁਸੀਂ ਹਲਕਾ ਲਓ, ਮਿਹਨਤ।
ਹਾਂਜੀ, ਉਹੀ ਤਾਂ ਵੀ ਮਿਹਨਤ ਉਨੀ ਹੀ ਪੈਣੀ ਹੈ ਤੇ ਫਿਰ ਉਹ ਖਰਾਬ ਜਾਊਗੀ ਤੇ ਕੋਈ ਫਾਇਦਾ ਨਹੀਂ। ਚਲੋ ਜੀ, ਤੁਹਾਨੂੰ ਸੂਟ ਦਾ ਪ੍ਰਾਈਸ ਲੱਗ ਗਿਆ ਪਤਾ।
ਤੇ ਹੁਣ ਬਸ ਅਮਨ ਹੁਰੀ ਜਾ ਰਹੇ ਨੇ ਬਾਜ਼ਾਰ, ਪਰਨੀਤ ਚਲਾ ਗਿਆ ਤੇ ਅਮਨ ਹੁਰੀ ਹੁਣ ਚੱਲੇ ਨੇ ਤੇ ਫਤਿਹ ਸਿੰਘ ਵੇਟ ਕਰ ਰਿਹਾ ਉਹਨਾਂ ਦੀ। ਇੱਧਰ ਅਮਨ ਦੀ ਵੀਡੀਓ ਐਕਸਪੋਰਟ ਹੋ ਰਹੀ ਹੈ ਅੱਜ ਵਾਲੀ, ਬਸ ਇਹ ਐਕਸਪੋਰਟ ਹੋ ਜਾਵੇ। ਤੇ ਭਾਜੀ ਛੇਤੀ ਕਰੋ ਯਾਰ, ਉਹ ਵੀ ਲੇਟ ਹੋ ਰਿਹਾ। ਇੱਧਰ ਅਮਨ ਆ ਪਤਾ ਨਹੀਂ ਕੱਲ ਕਿਹੜਾ ਫੇਸ਼ੀਅਲ ਲੈ ਕੇ ਆਈ ਸੀਗੀ, ਕਰਵਾਇਆ ਤੇ ਹੈ ਨਹੀਂ, ਟਾਈਮ ਨਹੀਂ ਲੱਗਿਆ ਹੈਗਾ, ਲੇਟ ਹੋ ਗਏ ਸੀਗੇ। ਤੇ ਰਾਤੀ ਦੀਦੀ ਹੁਣੀ ਜਿਵੇਂ ਤੁਹਾਨੂੰ ਪਤਾ ਸੀ ਆਏ ਸੀ, ਤੇ ਸਵੇਰੇ ਮੈਂ ਤਾਂ ਸਕੂਲ ਚਲੀ ਗਈ ਸੀ ਤੇ ਉਹ ਵੀ ਵਾਪਸ ਚਲੇ ਗਏ ਸੀਗੇ ਸੰਗਰੂਰ। ਤੇ ਮੰਮੀ ਦਾ ਫੋਨ ਆਇਆ ਸੀ, ਮੰਮੀ ਕਹਿ ਰਹੇ ਸੀ ਮੇਰਾ ਜੀਅ ਨਹੀਂ ਲੱਗ ਰਿਹਾ। ਤੇ ਬਸ ਆ ਹੁਣ ਮੌਸਮ ਥੋੜਾ ਜਿਹਾ ਹੋਊਗਾ ਨਾ ਸੈੱਟ ਤੇ ਫੇਰ ਮੰਮੀ ਨੂੰ ਕਹਿਣਾ ਵੀ ਫੇਰ ਆ ਜਾਓ, ਥੋੜੇ ਦਿਨ ਫੇਰ ਲਾ ਜਾਣਗੇ, ਟਾਈਮ ਪਾਸ ਹੋ ਜਾਂਦਾ। ਮੰਮੀ ਦਾ ਨਾ ਐਕਚੁਅਲੀ ਘਰ ਬਿਨਾਂ ਜੀਅ ਨਹੀਂ ਲੱਗਦਾ ਹੈਗਾ, ਤਾਂ ਕਰਕੇ ਮੰਮੀ ਚਲੇ ਜਾਂਦੇ ਨੇ। ਤੇ ਚਲੋ ਜੀ, ਅੱਜ ਦਾ ਵਲੌਗ ਵੀ ਆਪਾਂ ਕਰਦੇ ਹਾਂ ਇੱਥੇ ਹੀ ਹੁਣ ਐਂਡ, ਤੇ ਮਿਲਾਂਗੇ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹੱਸਦੇ ਵਸਦੇ ਰਹੋ, ਖੁਸ਼ ਰਿਹਾ ਕਰੋ ਤੇ ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ।